ਮੰਮੀ, ਮੈਂ ਜਾਣਾ ਕਿ ਮੁੰਡੇ ਨਾਲ, ਮੇਰੀ ਜੈਕਟ ਕਿੱਥੇ ਆ?
ਇੱਥੇ ਕਿਤੇ ਪੁੱਤ ਵੇਖ ਲੈ, ਤੂੰ ਆਪ ਹੀ ਲਾਈ ਸੀ, ਵੇਖ ਲੈ ਜਿੱਥੇ ਕਿਤੇ ਧਰੀ ਆ।
ਮੈਂ ਇੱਥੇ ਕਿੱਥੇ ਵੇਖਾਂ?
ਨਹੀਂ ਤੇ ਮਨਪ੍ਰੀਤ ਨੂੰ ਪੁੱਛ ਲੈਣੀ ਆ। ਮਨਪ੍ਰੀਤ, ਤੈਨੂੰ ਪਤਾ, ਇੱਧਰ ਆ ਜਾ ਕੇ ਤੇਰੇ
ਮੰਮੀ, ਮੈਂ ਕੱਪੜੇ ਧੋਏ ਜਾਣੀ ਆ, ਵੀਰ ਜੀ ਨੂੰ ਅਲਮਾਰੀ 'ਚ ਵੇਖ ਲਓ।
ਹੈ ਨਹੀਂ ਇਹ 'ਚ।
ਨਹੀਂ ਹੈਗਾ ਤੇ ਜਾ ਕੇ ਵੇਖੋ।
ਹਾਂ, ਸੈੱਟ ਇਹ ਤੇ ਕਹਿੰਦੀਆਂ ਸੰਦੀਪ ਲੈ ਗਈ ਆ। ਹੈਂ, ਇਹ ਸੰਦੀਪ ਵਾਲਾ ਹੀ ਆ। ਇਹ ਮੈਨੂੰ ਕਹਿੰਦੇ ਆ ਵੀ ਉਹ ਲੈ ਗਈ ਆ। ਪਹਿਲਾਂ ਇਹਨਾਂ ਨੂੰ ਸਾਂਭਾਂ ਅਲਮਾਰੀ, ਫੇਰ ਕਰਦਾ ਇਹਨਾਂ ਨਾਲ ਗੱਲ।
ਮੰਮੀ, ਵੀਰੇ ਨੂੰ ਤੁਸੀਂ ਬੈੱਡ ਵੱਲੋਂ ਕਹਿਤਾ ਜੇ? ਤੇ ਉਹਦੇ ਵਿੱਚ ਜਿਹੜਾ ਸਮਾਨ ਰੱਖਿਆ ਆਪਾਂ?
ਆਹੋ, ਮੈਨੂੰ ਆਖਿਆ ਬੈੱਡ ਚ ਲੈ। ਹਾਏ, ਕਿਹੜਾ ਸਮਾਨ ਆ?
ਸੈੱਟ ਤੇ ਪੈਸੇ ਜਿਹੜੇ ਲੁਕਾਏ ਸੀ।
ਹਾਏ, ਉਹਨੇ ਵੇਖ ਲੈਣੇ ਨੇ। ਚੱਲ ਵੇਖੀਏ ਹੁਣ।
ਆ ਜਾਓ ਫਿਰ।
ਕੀ ਗੱਲ ਹੋ ਗਈ, ਬੜੀਆਂ ਡਰੀਆਂ ਫਿਰਦੀਆਂ ਦੋਵੇਂ?
ਨਹੀਂ ਨਹੀਂ ਵੀਰ ਜੀ, ਕੋਈ ਨਹੀਂ, ਆ ਜਾਓ ਮੰਮੀ।
ਹਾਂ, ਗੱਲ ਤੇ ਕੋਈ ਨਹੀਂ ਹੋਈ ਸਾਡੀ।
ਮੰਮੀ, ਲੱਗਦਾ ਵੀਰ ਦੇ ਹਲੇ ਹੱਥੀ ਨਹੀਂ ਲੱਗਿਆ ਹੈਗਾ, ਆਪਾਂ ਉਹਨੂੰ ਹੋਰ ਕਿਤੇ ਲੁਕਾ ਲਈਏ, ਇਹ ਨਾ ਕੋਈ ਨਵਾਂ ਪਵਾੜਾ ਪੈ ਜੇ।
ਚੱਲ ਵੇਖ ਲੈ।
ਆ ਜਾਓ।
ਲੱਗਦਾ ਇਹਨਾਂ ਨੂੰ ਹੁਣ ਸੈੱਟ ਦਾ ਚੇਤਾ ਆ ਗਿਆ, ਜਿਹੜੀਆਂ ਹੁਣ ਭੱਜੀਆਂ ਜਾਣ ਡੀਆਂ। ਉਦੋਂ ਇਹਨਾਂ ਆਪੇ ਮੈਨੂੰ ਕਹਿ ਲਿਆ ਵੀ ਕੱਪੜੇ ਬੈੱਡ 'ਚ ਪਏ ਆ, ਹੁਣ ਜਾਣ ਡੀਆਂ ਭੱਜੀਆਂ। ਮੈਂ ਵੀ ਵੇਖਣਾ ਹੁਣ ਭਲਾ ਕਿੱਦਾਂ ਇਹਨਾਂ ਨੂੰ ਸੈੱਟ ਲੱਗਦਾ।
ਹਾਏ,
ਹਾਂ, ਲੈ ਗਿਆ।
ਹੁਣ ਕੀ ਕਹਿਣਾ ਵਾ?
ਮੈਂ ਨਾ ਮੈਂ ਕੀ ਦੱਸਾਂ।
ਮੰਮੀ, ਵੈਸੇ ਮੈਨੂੰ ਨਹੀਂ ਲੱਗਦਾ ਵੀਰ ਨੂੰ ਪਤਾ ਹੋਊਗਾ, ਜੇ ਪਤਾ ਹੁੰਦਾ ਉਹਨੇ ਹੱਸਦਾ ਨਹੀਂ ਜਾਣਾ।
ਇਹ ਉਹਨੇ ਹੱਸਿਆ ਹੀ ਤਾਂ ਮੈਂ ਇਹਨਾਂ ਮਾਵਾਂ ਧੀਆਂ ਚਲਾਕੀ ਕੀਤੀ ਤੇ ਹਾਂ ਬੁੱਝ ਲਿਆ।
ਤੇ ਮੰਮੀ, ਅਸੀਂ ਤੇ ਝੂਠ ਸੱਚ ਹੀ ਬੜਾ ਦੱਸਿਆ ਉਹਨੂੰ।
ਉਹ ਤਾਂ ਹੱਸਿਆ। ਆਹ, ਹੁਣ ਫਿਰ ਕੀ ਕਰਨਾ?
ਕੀ ਕਰਨਾ ਹੈ, ਸ਼ਾਮਾਂ ਨੂੰ ਉਹਨੇ ਆ ਤੇ ਜਾਣਾ ਹੀ ਆ, ਹੁਣ ਤੇ ਮੁੰਡੇ ਨਾਲ ਗਿਆ ਕਿਸੇ ਨਾਲ, ਹੁਣ ਤੇ ਗੱਲ ਟਲ ਗਈ, ਤੇ ਸ਼ਾਮ ਨੂੰ ਕੀ ਕਹਿਣਾ ਵਾ ਉਹਨੂੰ?
ਤੇ ਸ਼ਾਮ ਨੂੰ ਫਿਰ ਹੁਣ ਕੀਤਾ ਉਹਨੇ ਕੀ ਆਖਣਾ? ਉਹਨੇ ਹੁਣ ਸਾਨੂੰ ਚੰਗਾ ਥੋੜਾ ਆਖਣਾ। ਉਹਨੇ ਆਖਣਾ ਮੇਰੀ ਘਰ ਦੀ ਦੇ ਨਾਲ ਤੁਸੀਂ ਇਹੋ ਜਿਹੇ ਕੰਮ ਕਰ ਕਰਕੇ ਤੇ ਵਿਗਾੜ ਵਿਗਾੜ ਪਾਣ ਡਈ ਹੋ।
ਮੰਮੀ, ਅਸੀਂ ਤੇ ਝੂਠ ਸੱਚ ਹੀ ਬੜਾ ਭਾਬੀ ਬਾਰੇ ਬੋਲਤਾ ਵਾ।
ਉਹਨੇ ਵੀ ਕਿਹਾ ਸਾਰੇ ਸਾਰੇ ਧੀਏ ਜ਼ਾਹਰ ਹੋ ਗਏ ਨੇ, ਸਾਰੇ ਜ਼ਾਹਰ ਹੋ ਗਏ ਨੇ।
ਹੁਣ ਤੇ ਸਾਡਾ ਸਾਰਾ ਸਮਝ ਆ ਗਈ ਉਹਨੂੰ ਸਾਰੀ।
ਹੁਣ ਆਹ ਝੂਠੀਆਂ ਹੋ ਜਾਣਾ ਤੇ ਨਾਲੇ ਆਹ ਗੱਲਾਂ ਕਰਵਾਉਣੀਆਂ ਲੋਕਾਂ ਕੋਲੋਂ। ਤੇ ਇਹੋ ਜਿਹੀਆਂ ਮਾਵਾਂ ਧੀਆਂ ਇਹੋ ਜਿਹੇ ਕੰਮ ਕੀਤੇ ਆਪਣੇ ਨੂੰਹ ਪੁੱਤਰ ਦੇ ਨਾਲ।
ਮੈਂ ਕੀ ਦੱਸਾਂ ਧੀਏ, ਮੈਨੂੰ ਹੁਣ ਸਮਝ ਨਹੀਂ ਲੱਗਦੀ।
ਮੰਮੀ ਤੁਸੀਂ ਟੈਨਸ਼ਨ ਕਿਉਂ ਲੈਣ ਡੇ ਜੇ?
ਹਾਏ, ਟੈਨਸ਼ਨ ਹੈ ਨਹੀਂ ਧੀਏ, ਤੇਰੇ ਭਾਰੀ ਇਹ ਕੁਛ ਗੱਲ ਵੀ ਨਹੀਂ। ਮੈਂ ਸਿਆਣੀ ਬਿਆਣੀ, ਮੇਰੇ ਵਾਸਤੇ ਬੜੀ ਗੱਲ ਵੈ।
ਤੇ ਮ- ਮੰਮੀ ਉਹਨੂੰ ਨਹੀਂ ਪਤਾ ਲੱਗਾ, ਨਹੀਂ ਤੇ ਉਹਨੂੰ ਪੁੱਛ ਲੈਣਾ ਸੀ।
ਹੁਣ ਉਹ ਇਹ ਵੈ ਤੇ ਧੀਏ ਗਿਆ ਕਿੱਥੇ, ਗਿਆ ਕਿੱਥੇ ਫਿਰ? ਜੇ ਵਿੱਚੇ ਨਹੀਂ ਲੱਭਾ, ਉਹ ਹੀ ਡਾਇਰੈਕਟ ਲੱਭਦਾ ਫਿਰਦਾ ਸੀ, ਉਹਦੇ ਹੱਥ ਆ ਗਿਆ, ਰੱਖ ਗਿਆ ਕਿਤੇ।
ਇਹ ਵੀ ਗੱਲ ਹੈਗੀ ਹਨਾ, ਆਪਾਂ ਤਾਂ ਇੱਥੇ ਹੀ ਰੱਖਿਆ ਸੀ।
ਆਹੋ, ਇੱਥੇ ਹੀ ਆਹ ਰੱਖਿਆ, ਉੱਤੇ ਨਾਲੇ ਪਿਆ ਸੀ, ਕਿਹੜਾ ਕਿਤੇ ਅਸੀਂ ਬੜਾ ਡੂੰਘਾ ਲਕਾ ਸੀ। ਉਹਨੇ ਲੱਭ ਲਿਆ ਜੈਕਟ ਦੇ ਚਿੱਤ।
ਚੱਲ ਤੁਸੀਂ ਫਿਕਰ ਨਾ ਕਰੋ, ਹੁਣ ਵੇਖੀ ਜਾਊ ਜੋ।
ਫਿਕਰ ਕਿਉਂ ਨਾ ਕਰਾਂ, ਮੇਰਾ ਬੀਪੀ ਘਟਣ ਡਿਆ, ਮੈਨੂੰ ਤਾਂ ਲਿਆ ਕੋਈ ਕੰਬਲ ਛੰਬਲ ਦੇ, ਮੈਂ ਤੇ ਲੰਮੀ ਪਾਵਾਂ ਤੇ ਮੈਨੂੰ ਨਾ ਚਾਹ ਬਣਾ ਕੇ ਘੁੱਟ ਤੇ ਨਾਲ ਇੱਕ ਗੋਲੀ ਦੇ।
ਚੱਲ ਤੁਸੀਂ ਪੈ ਜਾਓ ਫਿਰ, ਕਰੋ ਰੈਸਟ, ਫਿਕਰ ਨਾ ਕਰੋ, ਚੰਗਾ ਵੇਖ ਲਾਂਗੇ ਜੋ ਹੋਊ।
ਨਹੀਂ ਫਿਕਰ ਤੇ ਧੀਏ ਹੈ ਹੀ ਆ, ਨਾ ਵਾਲੀ ਗੱਲ ਤੇ ਨਹੀਂ ਨਾ ਹੈਗੀ।
ਚਾਹ ਬਣਾਵਾਂ ਮੰਮੀ। ਤੇ ਮੰਮੀ ਹੁਣ ਆਪੇ ਟੈਨਸ਼ਨ ਲਈ ਜਾਣ ਡੇ ਆ, ਪਰ ਜੇ ਵੀਰ ਨੇ ਸੈੱਟ ਵੇਖਿਆ ਹੁੰਦਾ ਤੇ ਉਹਨੇ ਸਾਨੂੰ ਪੁੱਛਣਾ ਤੇ ਜ਼ਰੂਰ ਹੀ। ਸੈੱਟ ਉੱਥੇ ਵੀ ਹੈ ਨਹੀਂ, ਪਰ ਮੰਮੀ ਹੈ ਵੀ ਤਾਂ ਭੁਲੱਕੜਾ, ਕਿਤੇ ਆਪ ਹੀ ਇੱਧਰ ਉੱਧਰ ਰੱਖ ਕੇ ਤੇ ਹੁਣ ਭੁੱਲ ਗਏ ਹੁਣ, ਤੇ ਇਸੇ ਗੱਲੋਂ ਟੈਨਸ਼ਨ ਲਈ ਜਾਣ ਡੇ ਆ। ਜੇ ਮੰਮੀ ਬਿਮਾਰ ਹੋ ਗਏ ਤੇ ਮੇਰਾ ਕੀ ਬਣੂਗਾ? ਤੇ ਵੀਰ ਨੇ ਤੇ ਮੇਰੇ ਦੁਆਲੇ ਹੋਣਾ ਜੇ ਪਤਾ ਹੋ ਗਿਆ। ਮੰਮੀ ਨੇ ਤੇ ਆਪਣੇ ਪੈਰਾਂ ਤੋਂ ਮਿੱਟੀ ਝਾੜ ਲਈ ਆ, ਆਪ ਤਾਂ ਪੈ ਗਈ ਲੰਮੇ। ਚੱਲ ਵੇਖੀ ਜਾਊ ਜੋ ਹੋਊਗਾ, ਚਾਹ ਤੇ ਬਣਾਵਾਂ। ਮੰਮੀ ਉਠੋ, ਚਾਹ ਪੀ ਲਓ।
ਇਹ ਚਾਹ ਕੀ ਪੀਣੀ ਹੈ, ਚਾਹ ਨਹੀਂ ਹੁਣ ਲੰਘਦੀ, ਹੁਣ ਤੇ ਫਿਕਰ ਜਿਹਾ ਲੱਗ ਗਿਆ ਹੈ।
ਮੰਮੀ ਤੁਹਾਨੂੰ ਕਿਹਾ ਨਾ ਮੈਂ ਟੈਨਸ਼ਨ ਨਾ ਲਓ, ਤੇ ਨਾਲੇ ਤੁਸੀਂ ਯਾਦ ਕਰ ਲਓ ਚੰਗੀ ਤਰ੍ਹਾਂ ਕਿ ਇੱਥੇ ਹੀ ਰੱਖਿਆ ਸੀ ਸੈੱਟ।
ਤੇ ਮੈਂ ਤੇ ਇੱਥੇ ਹੀ ਰੱਖਿਆ ਵਾ, ਤੇ ਮੈਂ ਤੇ ਚੱਲ ਕਿਤੇ ਘੜੀ ਜਿਹੀ ਲਾਂਭੇ ਚਾਂਭੇ ਹੋ ਜਾਂਦੇ ਕਿਤੇ ਸਾਡੇ ਘਰ ਤੇ ਨਹੀਂ ਕੋਈ ਆਇਆ, ਕੋਈ ਲੈ ਨਾ ਗਿਆ ਹੋਵੇ ਗੱਲ।
ਨਹੀਂ, ਮੇਰੇ ਹੁੰਦਿਆਂ ਕਿੰਨੇ ਆਉਣਾ ਸੀ?
ਫੇਰ ਕਿੱਥੇ ਗਿਆ?
ਮੰਮੀ ਤੁਸੀਂ ਚੇਤਾ ਰੱਖੋ, ਇੱਥੇ ਹੀ।
ਹਾਂ ਹਾਂ, ਹੈ ਤੇ ਇੱਥੇ ਹੀ ਦੋਵਾਂ ਰੱਖਿਆ ਮਾਵਾਂ ਧੀਆਂ ਨੇ, ਅਸੀਂ ਕਿਹੜਾ ਕੱਲੀ ਕੱਲੀ ਨੇ ਰੱਖਿਆ।
ਹਾਂ ਰੱਖਿਆ ਤੇ ਇੱਥੇ ਹੀ, ਮੈਂ ਸ਼ਾਇਦ ਤੁਸੀਂ ਇੱਧਰ ਉੱਧਰ ਕਰਤਾ ਹੋਵੇ ਕਿ ਇਹਦੇ ਹੱਥ ਨਾ ਲੱਗ ਜੇ।
ਨਾ ਮੈਂ ਨੀ ਕੀਤਾ, ਮੈਨੂੰ ਪਤਾ ਜਿੱਥੇ ਤੂੰ ਰੱਖਿਆ ਰੱਖਿਆ, ਮੈਂ ਤੇ ਚੀਜ਼ਾਂ ਛੇੜਦੀ ਨਹੀਂ ਜਿੱਥੇ ਤੂੰ ਰੱਖ ਦੇਣੀ। ਇਹ ਕਰ ਚਾਹ ਚੱਲ ਮੈਂ ਪੀ ਲੈਣੀ ਆ, ਪਰ ਹੁਣ ਕਰਨਾ ਕੀ ਆ,
ਚਾਹ ਤੇ ਫੜੋ। ਮੈਨੂੰ ਨੀ ਹੁਣ ਕੁਝ ਵੀ ਸੁੱਝਣ ਡਿਆ ਜੇ, ਮੈਂ ਕੀ ਦੱਸਾਂ।
ਹੁਣ ਗੱਲ ਬੜੀ ਮਾੜੀ ਹੋਣੀ ਹੈ। ਮੈਂ ਤੇ ਉਹਨੇ ਕਹਿਣਾ ਏ ਤੇਰੇ ਵੀਰ ਨੇ ਤੇ ਮੇਰੀ ਘਰ ਦੀ ਨੂੰ ਬਦਨਾਮ ਕਰ ਦੇਣਾ ਹਨਾ।
ਮੰਮੀ ਕੀਤਾ ਤਾਂ ਹੈਗਾ ਸੀ।
ਤੇ ਹੁਣ ਗੱਲ ਬੜੀ ਮਾੜੀ ਹੈ, ਹੁਣ ਕੋਈ ਸੋਚੀਏ ਵਿਚਾਰੀਏ ਵੀ ਬਣਨਾ ਕੀ ਹੈ ਹੁਣ। ਹੁਣ ਕਿਸ ਤਰ੍ਹਾਂ ਮੈਂ ਜੇ ਸਾਡੇ ਘਰੋਂ ਜਿਸ ਤਰ੍ਹਾਂ ਉਹ ਤੁਰ ਗਈ ਹੈ ਕਿਹੜੇ
ਤੇ ਮੰਮੀ ਆਪਾਂ ਏਦਾਂ ਨਾ ਕਹਿ ਦਈਏ ਕਿ ਸ਼ਾਇਦ ਉਹਨੇ ਰੱਖ ਕੇ ਭੁੱਲ ਗਈ ਹੋਵੇ ਤੇ ਆਪਾਂ ਵੀ ਨੀ ਬੈੱਡ ਫੋਲਿਆ ਉਦੋਂ ਦਾ,
ਇਹ ਫਿਰ ਪੁੱਛਿਆ ਪਤਾ ਲੱਗਣਾ ਨਾ।
ਹਨਾ? ਜੇ ਸਾਨੂੰ ਪੁੱਛੇਗਾ ਨਾ, ਆਪਾਂ ਇਹੋ ਹੀ ਕਵਾਂਗੇ ਕਿ ਸ਼ਾਇਦ ਭਾਬੀ ਰੱਖ ਕੇ ਭੁੱਲ ਗਈ ਹੋਵੇ ਬੈੱਡ 'ਚ
ਹਾਂ ਆਹੋ, ਕੀਤਾ ਹੋਰ ਇੱਥੇ ਰੱਖ ਲਿਆ ਹੋਏ।
ਤੇ ਅਸੀਂ ਨੀ ਰੱਖਿਆ, ਇਹ ਗੱਲ ਹੋ ਜਾਊਗੀ।
ਉਹਨੇ ਆਖਣਾ ਇੱਕ ਪਾਸੇ ਤੁਸੀਂ ਆਂਦੀ ਵੀ ਉਹਨੇ ਪੇਕੇ ਲੈ ਗਈ, ਦੂਜੇ ਪਾਸੇ ਆਉਂਦੀ ਹੈ ਉਹਨੇ ਰੱਖਿਆ। ਇਹ ਨਾ ਫਿਰ ਆ ਕੇ
ਤੇ ਅਸੀਂ ਕਵਾਂਗੇ ਜਿੱਦਾਂ ਉਹਨੇ ਸਾਨੂੰ ਗੁੱਸੇ 'ਚ ਬੋਲਿਆ, ਅਸੀਂ ਵੀ ਕੁਝ ਗੁੱਸੇ 'ਚ ਬੋਲਤਾ, ਤੇ ਸ਼ਾਇਦ ਉਹਨੇ ਹੀ ਰੱਖਿਆ ਹੋਵੇ ਤੇ ਆ ਕੇ ਆਪੇ ਲੈ ਲੇਗੀ ਆਪਦਾ ਸਮਾਨ।
ਤੇ ਜੇ ਨਾ ਲੱਭੇਗਾ ਤੇ ਫਿਰ ਕੀ ਕਰਾਂਗੇ, ਫਿਰ ਦੱਸ ਕੀ ਕਰਾਂਗੇ?
ਇਹ ਵੀ ਹੈਗਾ। ਨਹੀਂ ਮੈਂ ਕਿਹਾ ਜੇ ਵੀਰ ਪੁੱਛੂਗਾ ਤੇ ਆਪਾਂ ਏਦਾਂ ਕਹਿ ਲਾਂਗੇ, ਤੇ ਹੁਣ ਆਪਾਂ ਲੱਭ ਲੈਨੇ ਆ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਚਾਹ ਪੀ ਲਓ ਤੇ ਥੋੜਾ ਤੇ ਆਰਾਮ ਕਰ ਲਓ, ਮੈਂ ਅਲਮਾਰੀ 'ਚ ਵੇਖ ਲਾਂਗੀ।
ਪਰ ਮੈਂ ਨਹੀਂ ਆ ਵੇਖ ਲੈ ਫਿਰ ਜੇ ਲੱਭ ਜਾਂਦਾ ਤੇ ਚੰਗਾ ਹੀ, ਮੈਂ ਤੇਰੀਆਂ ਲੱਭਦੀ ਮਹਾਰਾਜ।
ਅੰਦਰ ਬੈਠੀਆਂ, ਇੱਧਰ ਆਣ ਕੇ ਫੋਨ ਲਾਉਂਦਾ ਵਾਂ।
ਹੈਲੋ।
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ ਕਿੱਦਾਂ ਪਰਿਵਾਰ?
ਹਾਂ, ਠੀਕ ਠਾਕ ਜੀ।
ਮੰਮੀ ਡੈਡੀ ਠੀਕ ਆ?
ਹਾਂਜੀ ਹਾਂਜੀ, ਵਧੀਆ ਵਧੀਆ ਸਾਰੇ, ਤੁਸੀਂ ਸੁਣਾਓ ਇੱਥੇ?
ਹਾਂਜੀ ਵਧੀਆ ਵਧੀਆ। ਮੈਂ ਭਾਜੀ ਉਹ ਦਿੱਲੀ ਗਿਆ ਸੀ ਤੇ ਮੇਰਾ ਫੋਨ ਚੋਰੀ ਹੋ ਗਿਆ ਸੀ ਟ੍ਰੇਨ 'ਚ।
ਹਾਂਜੀ।
ਆਹ ਤੇ ਉਹ ਸੌਰੀ ਯਾਰ, ਮੈਂ ਤੁਹਾਨੂੰ ਫੋਨ ਨਹੀਂ ਕਰ ਹੋਇਆ ਮੇਰੇ ਕੋਲ ਤੇ ਮੇਰੇ ਕੋਲ ਨੰਬਰ ਹੀ ਮੈਨੂੰ ਯਾਦ ਨਹੀਂ ਸੀ ਤੁਹਾਡਾ।
ਅੱਛਾ ਅੱਛਾ, ਮੈਂ ਦੋ ਵਾਰੀ ਘਰ ਵੀ ਆਇਆ, ਤੁਸੀਂ ਘਰੇ ਵੀ ਨਹੀਂ ਮੈਨੂੰ ਟੱਕਰੇ।
ਆਹੋ ਉਹੀ ਮੈਂ ਕਹਿਣ ਡਿਆ ਵੀ ਮਿਲਿਆ ਹੀ ਨਹੀਂ ਗਿਆ ਤੁਹਾਨੂੰ ਤੇ ਹੁਣ ਕਿੱਦਾਂ ਤੁਸੀਂ ਘਰੇ ਜੇ?
ਹਾਂਜੀ ਹਾਂਜੀ, ਹੁਣ ਤੇ ਘਰੇ ਜੀ।
ਫਿਰ ਮੈਂ ਆਉਣਾ ਸੀ ਤੇ ਮੈਂ ਪੁੱਛਾਂ ਭਲਾ ਉਹਦੇ।
ਨਹੀਂ ਨਹੀਂ, ਘਰੇ ਆ ਭਾਜੀ, ਕੋਈ ਨੀ, ਆ ਜਾਓ।
ਚਲੋ ਠੀਕ ਆ, ਫਿਰ ਇੱਥੇ ਆਣ ਕੇ ਮਿਲਦੇ ਆ।
ਠੀਕ ਹੈ ਜੀ।
ਚੰਗਾ ਭਾਜੀ।
ਓਕੇ। ਭਾਜੀ ਦਾ ਫੋਨ ਆਇਆ ਵਾ, ਭਾਜੀ ਕਹਿੰਦੇ ਵੀ ਘਰੇ ਆਉਣਗੇ। ਚੱਲ ਘਰੇ ਜਾਣਾ, ਨਾਲੇ ਦੱਸ ਆਉਣਾ ਮੰਮੀ ਨਾਲ ਵੀ ਭਾਜੀ ਲੱਗਾ ਆਉਣ। ਤੇ ਚਲੋ ਠੀਕ ਆ ਭਈਆ, ਮੈਂ ਆਤਾ ਹੂੰ ਘਰ ਸੇ ਹੋ ਕੇ। ਠੀਕ ਆ ਜੀ। ਮੈਂ ਕੀ ਕਰੀ ਜਾਂਦੇ ਜੇ?
ਪੁੱਤ ਅਚਾਰ ਪਾਉਣ ਡਈ ਆ। ਮੈਂ ਚੱਲ ਸੰਦੀਪ ਨੂੰ ਮੈਂ ਦੋਵੇਂ ਜਣੀ ਅਚਾਰ ਪਾ ਲਈਏ।
ਹਾਂਜੀ ਹਾਂਜੀ।
ਵਿਹਲੀਆਂ ਬੈਠੀਆਂ ਸੀ, ਕੰਮ ਨੀ ਕੋਈ ਲੱਭਣ ਡਿਆ ਤੇ ਮੈਂ ਕਿਹਾ ਚੱਲ ਮੰਮੀ ਲਿਆ ਨਿੰਬੂ ਕੱਟ ਲੈਨੇ ਆ।
ਵਧੀਆ ਆ ਗਏ।
ਅਚਾਰ ਵਧੀਆ ਬਣਦਾ ਨਿੰਬੂ ਦਾ।
ਹਾਂਜੀ ਹਾਂਜੀ।
ਹਾਂਜੀ।
ਵਿੱਚ ਅਦਰਕ ਪਾ ਲਿਓ।
ਆਹੋ, ਅਦਰਕ ਪਾਵਾਂਗੇ ਨਾਲ।
ਹਾਂ।
ਤੇ ਮੰਮੀ ਵੀ ਭਾਜੀ ਦਾ ਫੋਨ ਆਇਆ ਸੀ, ਭਾਜੀ ਕਹਿੰਦਾ ਕਿ ਆਉਣ ਲੱਗਾ ਮੈਂ।
ਭਾਈ ਨੂੰ ਅੱਜ ਆ ਗਿਆ ਚੇਤਾ?
ਅੱਜ ਫੋਨ ਆਇਆ ਸੀ।
ਹੂੰ।
ਕਿਦੋਂ ਕੁ ਆਇਆ ਫੋਨ ਵੀਰ?
ਆਹ ਹੁਣੇ ਇੱਥੇ ਬਾਹਰ ਹੀ ਆ ਪੈਲੀ 'ਚ, ਉਦੋਂ ਆਇਆ ਸੀ ਫੋਨ।
ਕੀ ਕਹਿੰਦੇ?
ਕੁਝ ਨਹੀਂ, ਕਹਿੰਦੇ ਕਿ ਮੈਂ ਤੁਸੀਂ ਫੋਨ ਲਾਇਆ ਸੀ ਤੇ ਮੇਰਾ ਫੋਨ ਨਾ ਟ੍ਰੇਨ 'ਚ ਕਿਤੇ ਗਵਾਚ ਗਿਆ ਸੀ। ਤੇ ਮੈਨੂੰ ਕਹਿੰਦਾ ਭਾਜੀ ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਨੂੰ ਫੋਨ ਨਹੀਂ ਕਰ ਸਕਿਆ ਕਦੋਂ।
ਹੂੰ।
ਤੇ ਕਹਿੰਦਾ ਅੱਜ ਮੈਂ ਹੁਣ ਫੋਨ ਨਵਾਂ ਲਿਆ ਵਾ ਤੇ ਹੁਣ ਫੋਨ ਲਾਇਆ ਵਾ, ਨਾ ਮੈਨੂੰ ਨੰਬਰ ਚੇਤਾ ਸੀ, ਜੇ ਮੈਂ ਕਿਸੇ ਹੋਰ ਫੋਨ ਤੋਂ ਲਾ ਲੈਂਦਾ ਤੁਹਾਨੂੰ।
ਆਹ ਨਹੀਂ ਨੰਬਰ ਚੇਤਾ ਹੋਣਾ, ਕਿਤੇ ਫੀਡ ਕੀਤਾ ਹੋਣਾ, ਨੰਬਰ ਗਵਾਈ ਗਿਆ ਤੇ ਫਿਰ ਲਾਉਣਾ ਕਿੱਥੋਂ ਸੀ?
ਹਾਂਜੀ ਹਾਂਜੀ, ਲਾਉਣਾ ਕਿੱਥੋਂ ਸੀ?
ਉੱਦਾਂ ਠੀਕ ਠਾਕ ਹੀ ਬੋਲਿਆ?
ਹਾਂ, ਠੀਕ ਠਾਕ, ਬੜੀ ਪਿਆਰ ਨਾਲ ਗੱਲ ਕੀਤੀ।
ਹੂੰ।
ਵੀਰ ਜੀ ਦਾ ਫੋਨ ਲਾਇਆ ਸੀ ਉਦੋਂ ਉਹ ਵੀ ਮਾਵਾਂ ਧੀਆਂ ਲੱਗ ਗਏ ਸੀ।
ਪਤਾ ਨਹੀਂ, ਨਹੀਂ ਮੇਰੇ ਤੇ ਇਕੱਲੇ ਨਾਲ ਗੱਲ ਹੋਈ ਭਾਜੀ ਦੀ।
ਲੱਗੀ ਹੋਣੀ ਆ ਕਿਤੇ ਉਹਨਾਂ ਨੇ ਫਿਰ ਪੰਪ ਪੰਪ ਵਾਹਵਾ ਦਿੱਤਾ ਹੋਣਾ ਵੀਰ ਨੂੰ ਵੀ ਭਰਜਾਈ ਆਏ ਚੱਲ ਗਈ ਆ।
ਹਾਂਜੀ ਹਾਂਜੀ।
ਚੱਲ ਕੋਈ ਨਹੀਂ, ਆਇਆ ਲੱਗ ਹੀ ਜਾਣਾ ਪਤਾ। ਉਹ ਕਿਹੜਾ ਏਡਾ ਨਿਆਣਾ ਵਾ, ਫਿਰਿਆ ਤੁਰਿਆ।
ਹਾਂਜੀ ਹਾਂਜੀ।
ਜੇ ਸਮਝਦਾਰ ਹੋਏਗਾ ਤੇ ਵਧੀਆ। ਭਰਜਾਈ
ਆ ਚੱਲ ਆਇਆ ਲੱਗ ਜਾਣਾ ਪਤਾ।
ਕੋਈ ਨਹੀਂ, ਆਇਆ ਤਾਂ ਫਿਰ ਲੱਗ ਹੀ ਜਾਣਾ ਪਤਾ।
ਤੇ ਕਿੰਨਾ ਕੁ ਰਹਿ ਗਿਆ ਗੰਨਾ, ਛਿੱਲਿਆ ਗਿਆ ਕਿ ਨਹੀਂ?
ਗੰਨਾ ਬਸ ਛਿੱਲਿਆ ਗਿਆ ਵਾ, ਥੋੜਾ ਹੀ ਰਹਿ ਗਿਆ।
ਹਾਂ।
ਤੇ ਤੁਸੀਂ ਦੱਸ ਦਿਓ ਜੇ ਮੰਮੀ ਚਾਹ ਨਾ ਕੋਈ ਲਿਆਉਣਾ ਖਾਣ ਨੂੰ ਤੇ ਮੈਂ ਲੈ ਆਵਾਂ, ਨਹੀਂ ਤੇ ਫਿਰ ਭਈਏ ਕਹਿਣ ਡੇ ਸੀ ਟਰਾਲੀ ਟਰਾਲੀ ਲੱਦਣੀ ਹੁਣ।
ਕੋਈ ਨੀ ਪੁੱਤ।
ਮੰਗਾਉਣ ਵਾਲਾ ਥੋੜਾ ਬਹੁਤਾ ਕੋਈ ਨਹੀਂ ਮੰਗਾ ਲੈਂਦੀ।
ਆਹੋ, ਜੇ ਵੇਖ ਕੇ ਤੇ ਦੱਸ ਦਿਓ ਉਹਨੂੰ।
ਆਹੋ ਦੱਸ ਦਿਓ ਨਾ।
ਤੇ ਨਾਲ ਵੀ ਕੋਈ ਆਊਗਾ?
ਨਾਲ ਨਹੀਂ, ਇਕੱਲੇ ਹੀ ਆਉਣ ਲੱਗੇ ਮੈਨੂੰ ਲੱਗਦਾ।
ਮੰਮੀ ਫਿਰ ਉਹਨਾਂ ਨੇ ਕੀ ਪਤਾ ਘਰ ਦੱਸਣਾ ਕਿ ਨਹੀਂ ਅਜੇ।
ਚਲ ਕੋਈ ਨਹੀਂ, ਆ ਜੇ ਸਹੀ, ਮ- ਪਤਾ ਤਾਂ ਲੱਗੇ ਕਿਹੜੇ ਮੂੰਹ ਬੋਲਦਾ ਵੀ।
ਹਾਂਜੀ ਹਾਂਜੀ।
ਹਿਸਾਬ ਕਿਤਾਬ ਵੇਖ ਲਾਂਗੇ ਵੀ ਜਿ- ਜਿੱਦਾਂ ਬੋਲੇਗਾ ਤੇ ਮਾਵਾਂ ਧੀਆਂ ਨੇ ਕਿਤੇ ਸਿਖਾਲਿਆ ਸਕੂਲਿਆ ਹੋਊਗਾ ਤੇ ਕੋਈ ਵੀ ਪਤਾ ਲੱਗ ਹੀ ਜਾਣਾ ਵਾ।
ਬੋਲਣਾ ਉਹਨੇ ਕੀ, ਉਹ ਕਿਹੜਾ ਨਿਆਣਾ।
ਕੋਈ ਗੱਲ ਨਹੀਂ।
ਚੱਲ ਆ ਹੀ ਜਾਣਾ ਉਹਨੇ, ਆਏਗਾ ਪਤਾ ਲੱਗ ਜਾਣਾ।
ਆਹ ਕੀ ਪਤਾ ਨੂੰ ਵਿਚਾਰੇ ਨੂੰ ਤਾਂ ਪਤਾ ਵੀ ਆ ਕਿ ਨਹੀਂ ਇਹ ਗੱਲਾਂ ਦਾ, ਦੱਸਿਆ ਵੀ ਆ ਕਿ ਨਹੀਂ।
ਇਹੋ ਜਿਹੀਆਂ ਗੱਲਾਂ ਥੋੜ੍ਹੀਆਂ ਉਹਨਾਂ ਦੱਸਣੀਆਂ ਨੇ ਉਹਨੂੰ, ਉਹਨਾਂ ਨੇ ਪੰਪ ਹੀ ਦੇਣਾ ਉਹਨੂੰ, ਕੁੜੀ ਆਹ ਕਰਦੀ, ਕੁੜੀ ਆਹ ਕਰਦੀ।
ਆਹੋ। ਚੱਲ ਕੋਈ ਗੱਲ ਨੀ, ਪੰਪ ਦੇਈ ਜਾਣ। ਕੱਲ ਨੂੰ ਆਪਣੇ ਘਰ ਵੀ ਹੈ ਹੀ ਆ ਧੀ ਭੈਣ, ਉਹਨੂੰ ਵੀ ਤੇ ਮਿਲਣਾ ਹੀ ਆ ਕਿਤੇ ਨਾ ਕਿਤੇ।
ਆਹ ਚੱਲ ਕੋਈ ਨਹੀਂ, ਵੇਖੋ ਆਹ ਸਮਾਨ ਤੁਸੀਂ ਤੇ ਜਿਹੜਾ ਕੋਈ ਲਿਆਉਣਾ ਤੇ ਲੈ ਆਓ
ਮੰਗਵਾਉਣ ਵਾਲਾ ਫਿਰ ਲੈ ਆਉਂਦੇ ਜਾ ਕੇ।
ਆ, ਮੁੜ ਕੇ ਫਿਰ ਲਦਾਏਗਾ ਨਾ।
ਹਾਂਜੀ ਹਾਂਜੀ। ਹੁਣ ਡੈਡੀ ਜਿੱਦਾਂ ਹੁਣ ਭਾਜੀ ਆਉਣ ਲੱਗੇ ਆ ਤੇ ਦੀਦੀ ਨੂੰ ਨਾਲ ਭੇਜ ਦੇਣਾ।
ਉਹ ਨਹੀਂ, ਅਜੇ ਏਡੀ ਛੇਤੀ ਥੋੜ੍ਹਾ ਭੇਜ ਦੇਣਾ। ਇੱਥੇ ਆਏਗਾ, ਉਹਦੀ ਗੱਲਬਾਤ ਸੁਣਾਂਗੇ ਵੀ ਕੀ ਕੀ- ਕਦੋਂ ਆਇਆ ਮੈਂ ਦਿੱਲੀਓਂ, ਕਦੋਂ ਲੈਟ ਆ ਤੇਰੀ, ਜਾਣਾ ਕਦੋਂ ਆ, ਤੇ ਤੇ ਕਰਕੇ ਗੱਲਬਾਤ ਉਹਦੀ ਮਾਂ ਆਏਗੀ ਇੱਥੇ ਲੈਣ ਤੇ ਨਾਲ, ਤੇ ਫੇਰ ਹੀ ਘਲਾਵਾਂਗੇ ਗੱਲਬਾਤ ਕਰਕੇ ਵੀ ਆਹ ਸਮਾਨ ਜਿਹੜਾ ਕੁੜੀ ਸਾਡੀ ਦਾ ਉਹ ਦੱਸੋ ਕਿੱਥੇ ਆ, ਤੇ ਨਾਲੇ ਉਹਨੂੰ ਦੱਸਾਂਗੇ ਵੀ ਸਕੂਟਰੀ ਮੰਗਦੀਆਂ ਨੇ।
ਹਾਂ। ਹਾਂ, ਫੇਰ ਹੀ ਗੱਲਾਂ। ਠੀਕ ਹੈ। ਹੂੰ। ਹਾਂ।
ਹੁਣ ਤੂੰ ਦੱਸ ਜੇ ਕਹਿੰਦਾ ਤੇ ਅਸੀਂ ਲੈ ਦਈਏ, ਅੱਗੇ ਜੇ ਕਸਰ ਰਹਿ ਗਈ ਕੋਈ।
ਹਾਂਜੀ ਹਾਂਜੀ।
ਤੇ ਇਹਨੂੰ ਚੰਗੀ ਤਰ੍ਹਾਂ ਸਕੂਟਰੀ ਦੇ ਕੇ ਘੱਲੀਏ ਫਿਰ।
ਹਾਂ ਚਲੋ ਉਹ ਨਿਆਣਾ ਤੇ ਗਾ, ਉਹ ਅਮ, ਐਡੀ ਛੇਤੀ ਨਹੀਂ ਮੰਗਣ ਲੱਗਾ। ਕੀ ਪਤਾ ਕਿਹੜੀ ਗੱਲ ਵਾ, ਕਿ ਉਹਨਾਂ ਨੂੰ ਪਤਾ ਵੀ ਹੈ ਕਿ ਨਹੀਂ ਹੈ। ਉਹ ਆਏਗਾ ਤਾਂ ਉਹਨੂੰ ਦੱਸ ਕੇ ਤੇ ਫੇਰ ਪਤਾ ਕਰੇਗਾ ਜਾ ਕੇ ਘਰ ਵੀ ਕਿਉਂ ਸਕੂਟਰੀ ਮੰਗਦੀਆਂ ਜੀ। ਜੇ ਕਹੇਗਾ ਚਾਹੀਦੀ ਹੈ ਤੇ ਫਿਰ ਲੈ ਵੀ ਦਾਂਗੇ, ਫਿਰ ਕਿਹੜੀ ਗੱਲ ਆ। ਤੇ ਆਇਆ ਉਹਦੇ ਪਤਾ ਲੱਗੂਗਾ।
ਐਂ ਪਤਾ ਲੱਗਣਾ ਵਾ ਕਿ
ਆਹ
ਉਹਦਾ ਦੋਵੇਂ ਮਾਵਾਂ ਧੀਆਂ ਤੇਜ਼ ਬੜੀਆਂ, ਕੀ ਪਤਾ ਭਾਈ ਨੇ ਸਿਖਾਇਆ ਹੋਵੇ ਤੇ ਉਹਨੇ ਭੇਜ ਦੇਣਾ ਵੀ।
ਖੋਲੇ ਤਾਂ ਹੋਏਗਾ ਥੋੜਾ ਬਹੁਤਾ।
ਦੀਦੀ ਵੱਲੋਂ ਕਹਿ ਦੇਣਗੇ ਵੀ ਇੱਦਾਂ ਹੀ ਤੇ ਚਲ ਗਈ ਤਾਂ ਕਰਕੇ ਇੱਦਾਂ ਵਾ।
ਆਹੋ, ਜੇ ਉਹ ਬ- ਮੰਨੇਗਾ, ਸਹੀ ਸਮਝੇਗਾ ਕੋਈ ਗੱਲ ਸਾਡੀ ਤੇ ਫੇਰ ਹੀ ਗੱਲ ਘਲਾਵਾਂਗੇ ਧੀ ਨੂੰ, ਨਹੀਂ ਏਦਾਂ ਥੋੜ੍ਹਾ ਘਲਾ ਦੇਣਾ।
ਹਾਂਜੀ ਹਾਂਜੀ। ਹੂੰ, ਆਪ ਆਉਣਗੇ ਨਾਲ ਤੇ ਫੇਰ ਹੀ ਭੇਜਣਾ।
ਆਹੋ, ਫਿਰ ਦੱਸੋ
ਮਾਵਾਂ ਧੀਆਂ ਹੈ ਹੀ ਲਾਲਚਣੀ ਜਿਹੀਆਂ ਹੈ ਹੀ।
ਵੀ ਸਾਡੀ ਧੀ 'ਚ ਕਮੀ ਕਿਹੜੀ ਹੈ, ਦੱਸੋ।
ਹਾਂਜੀ ਹਾਂਜੀ।
ਆਹ ਚਲੋ ਕੋਈ ਨਹੀਂ, ਤੁਸੀਂ ਦੇਖੋ ਤੇ ਰਾਤ ਨੂੰ ਗੱਲਾਂ ਤੇ ਕੋਈ ਗੱਲ ਨਹੀਂ, ਆਏਗਾ ਤੇ ਫਿਰ ਸ਼ਾਮਾਂ ਨੂੰ
ਚਲੋ ਠੀਕ ਹੈ ਕੋਈ।
ਲੱਗ ਜੂ ਪਤਾ।
ਚਲੋ ਫਿਰ ਮੰਮੀ ਦੱਸ ਦਿਓ ਕੋਈ ਸਮਾਨ ਲਿਆਉਣਾ ਤੇ ਮੈਂ ਲੈ ਆਵਾਂ।
ਕੋਈ ਨੀ ਤੈਨੂੰ ਦੱਸ ਦਿੰਦੀ ਹਾਂ।
ਆਹੋ, ਤੇ ਉਹ ਭਈਏ ਡੇ ਆਵਾਜ਼ਾਂ ਮਾਰਨ, ਟਰਾਲੀ ਲਾ ਜਾ, ਤੇ ਮੈਂ ਟਰਾਲੀ ਲਾਵਾਂ ਫਿਰ ਉਹਦੇ ਕੋਲ।
ਟਰਾਲੀ ਲਾਇਆ ਤੇ ਕਦੋਂ ਆਉਣਾ, ਕਦੋਂ ਆਉਣਾ ਪ੍ਰਾਹੁਣੇ?
ਪਤਾ ਨੀ, ਫੋਨ ਕੀਤਾ, ਕਹਿੰਦੇ ਸ਼ਾਮ ਤੱਕ ਆ ਜਾਣਾ।
ਅੱਛਾ, ਆ ਚੱਲ ਹੈ ਜੇ ਘੰਟਾ ਡੇਢ ਦੋ ਘੰਟੇ।
ਹਾਂਜੀ ਹਾਂਜੀ।
ਕੋਈ ਨੀ ਫਿਰ ਲੈ ਹੀ ਆਉਣਾ ਸਮਾਨ ਤੂੰ।
ਹਾਂ।
ਆ ਚੱਲ ਫਿਰ ਲਾਇਆ ਟਰਾਲੀ ਤੂੰ ਪਹਿਲਾਂ।
ਚਲੋ ਮੈਂ ਟਰਾਲੀ ਲਾਵਾਂ। ਬਸ ਲੱਗਾ ਲੱਗਾ ਹੁਣ ਤੁਹਾਡੇ ਵੱਲ ਹੀ ਆਉਣ ਲੱਗਾ ਬਸ। ਹਾਂਜੀ ਹਾਂਜੀ, ਚਲੋ ਚਲੋ, ਆ ਗਿਆ ਮੈਂ।